PB Today channel ਤੇ ਤੁਹਾਡਾ ਸਵਾਗਤ ਹੈ। ਫਿਲੌਰ ਸ਼ਹਿਰ ਵਿੱਚ ਲੁਟੇਰਿਆਂ ਵੱਲੋਂ ਲੁੱਟਾਂ ਖੋਹਾਂ ਅਤੇ ਚੋਰੀਆਂ ਕਰਨ ਲਈ ਚਲਾਈ ਗਈ ਮੁਹਿੰਮ ਦੌਰਾਨ ਬੀਤੀ ਰਾਤ ਤੜਕੇ ਤਿੰਨ ਵਜੇ ਦੇ ਕਰੀਬ ਰਾਜਸਥਾਨੋਂ ਆਈ ਟ੍ਰੇਨ ਤੋਂ ਉਤਰੇ ਇੱਕ ਵਿਅਕਤੀ ਨੂੰ ਲੁਟੇਰੇ ਦਾਤਰ ਦਿਖਾ ਕੇ ਉਸ ਦਾ ਕੱਪੜਿਆਂ ਵਾਲਾ ਬੈਗ ਖੋਹ ਕੇ ਲੈ ਗਏ। ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਰਤਾਸ਼ ਨੇ ਦੱਸਿਆ ਕਿ ਉਸਨੇ ਪਿੰਡ ਮਾਨਕਾ ਘੁੰਮਣਾ ਜਾਣਾ ਸੀ, ਜਿੱਥੇ ਉਹ ਸਫਾਈ ਦਾ ਕੰਮ ਕਰਦਾ ਹੈ ਤੇ ਰਾਜਸਥਾਨ ਤੋਂ ਟ੍ਰੇਨ ਰਾਹੀਂ ਫਿਲੌਰ ਪੁੱਜਿਆ ਤਾਂ ਜਲੰਧਰ ਬੱਸ ਅੱਡੇ ਤੇ ਉਸ ਦੇ ਮਗਰ ਚਾਰ ਦਾਤਰਧਾਰੀ ਮੋਟਰਸਾਈਕਲ ਸਵਾਰ ਲੁਟੇਰੇ ਲੱਗ ਗਏ। ਜਦੋਂ ਉਹ ਆਪਣੇ ਬਚਾਅ ਲਈ ਭੱਜਿਆ ਤਾਂ ਉਹ ਫਿਲੌਰ ਦੇ ਦਮੋਰੀਆ ਪੁਲ ਤੇ ਬਣੀਆਂ ਪੌੜੀਆਂ ਉੱਪਰੋਂ ਡਿੱਗ ਪਿਆ, ਜਿਸ ਕਾਰਨ ਉਸ ਦੀ ਲੱਤ ਟੁੱਟ ਗਈ ਤੇ ਲੁਟੇਰੇ ਉਸ ਦਾ ਬੈਗ ਖੋਹ ਕੇ ਫਰਾਰ ਹੋ ਗਏ, ਜਿਸ ਵਿੱਚ ਕੱਪੜੇ ਹੀ ਸਨ, ਕੋਈ ਪੈਸਾ ਵਗੈਰਾ ਨਹੀਂ ਸੀ। ਇਸ ਸੰਬੰਧੀ ਉੱਘੇ ਸਮਾਜ ਸੇਵੀ ਜਗਨਨਾਥ ਜੱਗੀ ਨੇ ਕਿਹਾ ਕਿ ਫਿਲੌਰ ਅੰਦਰ ਵੱਧਦੀਆਂ ਲੁੱਟਾਂ ਖੋਹਾਂ ਤੇ ਚੋਰੀਆਂ ਦੀਆਂ ਵਾਰਦਾਤਾਂ ਤੇ ਠੱਲ੍ਹ ਪਾਈ ਜਾਵੇ ਅਤੇ ਨਾਲ ਹੀ ਯੋਗ ਥਾਵਾਂ ਤੇ ਸਟਰੀਟ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ। ਦੇਖਦੇ ਹਾਂ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਵੱਲੋਂ ਭੇਜੀ ਗਈ ਇਸ ਲੁੱਟ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਜਗਨਨਾਥ ਜੱਗੀ ਜੀ, ਇੱਕ ਬੰਦਾ ਇੱਥੇ ਮੰਜੇ ਤੇ ਲੰਮਾ ਪਿਆ, ਉਹਦੀ ਲੱਤ ਟੁੱਟ ਗਈ ਆ, ਕੀ ਸਾਰਾ ਮਾਮਲਾ?
ਅੱਛਾ, ਇੱਦਾਂ ਸਾਡਾ ਇੱਥੇ ਲਾਗੇ ਸਾਈਕਲ ਸਟੈਂਡ ਆ। ਇਹ ਪੌੜੀਆਂ ਜਿਹੜੀਆਂ ਲੁਧਿਆਣੇ ਨੂੰ ਲੋਕੀ ਜਾਂਦੇ ਆ ਅਤੇ ਉੱਥੋਂ ਚੜ੍ਹਦੇ ਆ। ਇਹ ਜਿਹੜਾ ਬੰਦਾ ਇਹ ਘੁੰਮਣਾ ਮਾਨਕਾ ਪਿੰਡ ਆ ਫਗਵਾੜੇ ਦੇ ਕੋਲ, ਉੱਥੇ ਸਫਾਈ ਦਾ ਕੰਮ ਕਰਦਾ ਰਾਜਸਥਾਨ ਦਾ। ਇਹ ਰਾਤੀ ਰਾਜਸਥਾਨ ਵਾਲੀ ਗੱਡੀ ਤੋਂ ਫਿਲੌਰ ਸਟੇਸ਼ਨ 'ਤੇ ਇਹ ਦੱਸ ਰਿਹਾ ਕਿ ਮੈਂ ਉਤਰਿਆ ਅਤੇ ਮੈਂ ਬਾਈਪਾਸ ਰਾਹੀਂ ਜਿਹੜਾ ਬੱਸ ਫੜਨ ਲਈ ਆ ਜਲੰਧਰ ਬੱਸ ਅੱਡੇ 'ਤੇ ਜਾ ਰਿਹਾ ਸੀ। ਜਦੋਂ ਇਹ ਪੌੜੀਆਂ ਦੇ ਕੋਲ ਪਹੁੰਚਿਆ ਅਤੇ ਉੱਤੇ ਇਹਨੂੰ ਜਿਹੜੇ ਆ ਬੰਦੇ ਪੈ ਗਏ ਔਰ ਉਹਨਾਂ ਨੇ ਇਹਨੂੰ ਦਾਤ ਦੂਤ ਦਿਖਾ ਕੇ ਇਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਔਰ ਇਸ ਬੰਦੇ ਦਾ ਬੈਗ ਉਹਨਾਂ ਨੇ ਖੋਹ ਲਿਆ, ਉਹਨਾਂ ਤੋਂ ਭੱਜਿਆ ਅਤੇ ਇਹਨੂੰ ਥੱਲੇ ਪਤਾ ਨਹੀਂ ਸੀ ਵੀ ਪੌੜੀਆਂ ਦੇ ਜਦੋਂ ਥੱਲੇ ਨੂੰ ਯਕਦਮ ਭੱਜਿਆ ਤਾਂ ਪੌੜੀਆਂ ਤੋਂ ਡਿੱਗਣ ਕਾਰਨ ਇਹਦੀ ਜਿਹੜੀ ਲੱਤ ਆ ਖੱਬੀ ਖੱਬੀ ਲੱਤ ਆ ਜਿਹੜੀ ਟੁੱਟ ਗਈ ਆ। ਅਤੇ ਉਹ ਜਦੋਂ ਹੁਣ ਸਾਨੂੰ ਪਤਾ ਲੱਗਾ ਤਾਂ ਇਹਨੇ ਆਪਣੇ ਨਾਲ ਦਿਆਂ ਨੂੰ ਫਿਰ ਫੋਨ ਕੀਤਾ ਅਤੇ ਨਾਲ ਦੇ ਸਾਰੇ ਆਏ ਆ, ਇਹਦੇ ਰਿਸ਼ਤੇਦਾਰ, ਇਹਦੇ ਸਾਥੀ। ਔਰ ਇਹ ਬੰਦੇ ਵਿਚਾਰੇ ਦਾ ਜਿਹੜਾ ਨੁਕਸਾਨ ਹੋਇਆ, ਇਹ ਗਰੀਬ ਆਦਮੀ ਵਿਚਾਰਾ ਚਾਰ ਮਹੀਨੇ ਤੇ ਪੰਜ ਮਹੀਨੇ 'ਤੇ ਪੈ ਗਿਆ। ਔਰ ਐਸ ਐਚ ਓ ਫਿਲੌਰ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਉਹਨਾਂ ਨੇ ਬਹੁਤ ਜਿਹੜਾ ਵਧੀਆ ਕੰਮ ਫਿਲੌਰ ਦੇ ਵਿੱਚ ਕਰ ਰਿਹਾ ਕਿ ਬਹੁਤ ਲੁੱਟਾਂ ਖੋਹਾਂ ਵਾਲੇ ਨਸ਼ਾ ਤਸਕਰ ਉਹਨਾਂ ਨੇ ਜਿਹੜੇ ਫੜ ਫੜ ਕੇ ਅੰਦਰ ਕੀਤੇ ਆ ਔਰ ਫਿਲੌਰ ਦੇ ਵਿੱਚ ਕ੍ਰਾਈਮ ਨੂੰ ਬੜੀ ਠੰਡ ਪਾਈ ਆ। ਹੁਣ ਮੇਰੀ ਬੇਨਤੀ ਆ ਐਸ ਐਚ ਓ ਫਿਲੌਰ ਸਾਹਿਬ ਨੂੰ ਕਿ ਜਿਹੜਾ ਇੱਥੇ ਜਿਹੜੀਆਂ ਪੌੜੀਆਂ ਜਾਂਦੀਆਂ, ਇੱਥੇ ਅਕਸਰ ਹੀ ਲੁੱਟਾਂ ਖੋਹਾਂ ਹੁੰਦੀਆਂ ਰਹਿੰਦੀਆਂ। ਉਹਨਾਂ ਦੇ ਆਉਣ ਤੋਂ ਪਹਿਲਾਂ ਵੀ ਬਹੁਤ ਵਾਰੀ ਇੱਥੇ ਲੁੱਟਾਂ ਖੋਹਾਂ ਹੁੰਦੀਆਂ, ਲੋਕ ਕੰਪਲੇਂਟ ਨਹੀਂ ਕਰਦੇ ਡਰਦੇ। ਇਸ ਬੰਦੇ ਨੇ ਵੀ ਹਜੇ ਤੱਕ ਕੋਈ ਕੰਪਲੇਂਟ ਨਹੀਂ ਕੀਤੀ।
ਤੇ ਐਸ ਐਚ ਓ ਫਿਲੌਰ ਨੂੰ ਮੇਰੀ ਬੇਨਤੀ ਹੈ ਵੀ ਇੱਥੇ ਜਿਹੜੀ ਆ ਗਸ਼ਤ ਆ ਉਹ ਵਧਾਈ ਜਾਵੇ ਔਰ ਹਾਈਵੇ ਵਾਲਿਆਂ ਨੂੰ ਕਹਿ ਕੇ ਜਿਹੜੀਆਂ ਉਤਲੀਆਂ ਲਾਈਟਾਂ ਜਿਹੜੀਆਂ ਜਗਾਈਆਂ ਜਾਣ, ਕਿਉਂਕਿ ਹਨੇਰੇ ਦਾ ਫਾਇਦਾ ਲੈ ਕੇ ਜਿਹੜੇ ਇਹ ਜਿਹੜੇ ਮਾੜੇ ਅਨਸਰ ਆ ਇਹ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਜਿਹੜੇ ਲੁੱਟਦੇ ਆ। ਸੋ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਇਹੀ ਬੇਨਤੀ ਹੈ ਕਿ ਇੱਥੇ ਜਿਹੜੀ ਗਸ਼ਤ ਵਧਾਈ ਜਾਵੇ ਔਰ ਜਿਹੜੇ ਬੰਦੇ ਇੱਦਾਂ ਦਾ ਕੰਮ ਲੁੱਟਾਂ ਖੋਹਾਂ ਦਾ ਕਰਦੇ ਆ ਉਹਨਾਂ ਨੂੰ ਜਿਹੜਾ ਫੜ ਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਕੀਤਾ ਜਾਵੇ ਤਾਂ ਜੋ ਆਮ ਬੰਦਿਆਂ ਦਾ ਜਿਹੜਾ ਨੁਕਸਾਨ ਨਾ ਹੋਵੇ।
ਭਾਜੀ, ਕੀ ਨਾਮ ਆ?
ਰੋਹਤਾਸ਼ ਨਾਮ ਤੋਂ।
ਕੀ ਹੋਇਆ ਭਾਜੀ?
ਭਾਈ, ਮੈਂ ਪੂਜਾ ਗੱਡੀ ਆਉਂਦੀ ਨਾ ਰਾਜਸਥਾਨ ਤੋਂ, ਜੈਪੁਰ ਤੋਂ, ਮੈਂ ਉੱਥੇ ਬਹਿ ਕੇ ਆਉਂਦਾ ਸੀਗਾ ਰਾਜਸਥਾਨ ਤੋਂ, ਤਾਂ ਮੈਨੂੰ ਉਤਰਨਾ ਸੀਗਾ ਜਲੰਧਰ, ਤਾਂ ਗੱਡੀ ਕ੍ਰੋਸ ਹੋ ਗਈ ਇੱਥੇ ਹੀ, ਮੈਂ ਇੱਥੇ ਉਤਰ ਗਿਆ। ਮੈਂ ਕਿਹਾ ਚੱਲ ਜਲੰ- ਜਲੰਧਰੋਂ ਵੀ ਵਾਪਸੀ ਆਉਣਾ ਮੈਨੂੰ, ਮੈਂ ਇੱਥੇ ਉਤਰ ਗਿਆ। ਤਾਂ ਇੱਥੋਂ ਉਤਰ ਕੇ ਇੱਥੇ ਆ ਗਿਆ ਮੈਂ ਬਾਈਪਾਸ। ਬਾਈਪਾਸ ਆ ਗਿਆ ਤਾਂ ਮੈਂ ਇੱਥੇ ਬੱਸ ਦੀ ਵੇਟ ਕਰਦਾ ਸੀ। ਮੈਂ ਕਿਹਾ ਬੱਸ ਰੁਕ ਜਾਊ ਤਾਂ ਬਹਿ ਕੇ ਚੱਲ ਜਾਵਾਂ। ਜਦ ਤੱਕ ਪੰਜ ਚਾਰ ਮੁੰਡੇ ਆ ਗਏ ਸੀ ਮੋਟਰਸਾਈਕਲ ਤੇ। ਉਹ ਜਦੋਂ ਆਏ ਤਾਂ ਏਦਾਂ ਹੀ ਮੇਰੇ ਉੱਤਰ ਕੇ ਦਬਾ ਦਬ ਉਹਨਾਂ ਨੇ ਦਾਤ ਹੀ ਕੱਢਿਆ। ਮੇਰੇ ਕੋਲ ਬੈਗ ਸੀਗਾ, ਮੈਂ ਏਦਾਂ ਹੀ ਛੱਡ ਕੇ ਬੈਗ ਮੈਂ ਦੌੜ ਪਿਆ। ਤਾਂ ਦੌੜ ਕੇ ਪੌੜੀਆਂ ਮੈਨੂੰ ਦਿਖੀ ਨਹੀਂ ਰਾਤ ਨੂੰ। ਮੈਂ ਜਦ ਪੁਲ ਤੋਂ ਥੱਲੋਂ ਛਾਲ ਮਾਰੀ ਤੇ ਮੇਰਾ ਪੈਰ ਮੁ- ਟੁੱਟ ਗਿਆ।
ਕਿੰਨੇ ਕੁ ਵਜੇ ਦਾ ਵਾਕਿਆ ਹੈ?
ਇਹ ਭਾਜੀ ਹੈਗਾ ਸਵੇਰੇ ਸਾਢੇ ਕੁ ਤਿੰਨ ਵਜੇ ਦਾ।
ਸਵੇਰੇ ਸਾਢੇ ਤਿੰਨ ਵਜੇ।
ਹਾਂਜੀ।
ਤੁਸੀਂ ਰਾਜਸਥਾਨ ਤੋਂ ਆਉਂਦੇ ਸੀ, ਜਲੰਧਰ ਜਾਣਾ?
ਹਾਂਜੀ, ਰਾਜਸਥਾਨ ਤੋਂ ਆਉਂਦਾ ਸੀ।
ਨਾਲ ਹੈ ਨਹੀਂ ਸੀ ਤੁਹਾਡੇ ਕੋਈ?
ਕੋਈ ਨਹੀਂ ਸੀ, ਮੈਂ ਇਕੱਲਾ ਹੀ ਸੀ।
ਤੁਹਾਡੇ ਦਾਤ ਦੂਤ ਮਾਰਿਆ ਵੀ ਉਹਨਾਂ ਨੇ?
ਦਾਤ ਨਹੀਂ ਮਾਰਦੇ ਸੀਗੇ, ਮੈਂ ਦੌੜੇ ਭੱਜ ਪਿਆ ਉਹਨਾਂ ਦੇ।
ਅੱਛਾ, ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ ਹੁਣ?
ਭੱਜ। ਨੁਕਸਾਨ ਮੇਰਾ ਬੈਗ ਲੈ ਗਏ ਉਹ।
ਉਹ ਚ ਪੈਸੇ ਪੂਹੇ ਤਾਂ ਨਹੀਂ ਸੀ?
ਪੈਸੇ ਤਾਂ ਨਹੀਂ ਸੀਗੇ।
ਅੱਛਾ, ਤੇ ਇੱਕ ਲੱਤ ਟੁੱਟ ਗਈ ਆ?
ਲੱਤ ਟੁੱਟ ਗਈ।
ਤੇ ਹੱਲੇ ਤੱਕ ਕੋਈ ਪੁਲਿਸ ਅਧਿਕਾਰੀ ਨਹੀਂ ਆਇਆ?
ਕੋਈ ਨਹੀਂ ਆਇਆ ਜੀ। ਵਿਚਾਰੇ ਇਹਨਾਂ ਨੇ ਸਹਾਰਾ ਦਿੱਤਾ, ਵਿਚਾਰੇ ਜਿੱਧਰ ਰਹਿੰਦੇ ਇੱਥੇ ਆਸ ਪਾਸੇ, ਮੰਜਾ ਦਿੱਤਾ ਇਹਨਾਂ ਨੇ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਭਾਜੀ ਕਿਆ ਹੁਣ ਇਹ ਹੀ ਆ ਸਾਡਾ, ਇਹਦਾ ਕੁਛ ਹੋ ਜਾਵੇ ਇੰਤਜ਼ਾਮ ਪੈਸਾ।
ਉਹਨਾਂ ਨੂੰ ਮਾੜਾ ਜਿਹਾ।